ਝਾੜੂ ਪਾਰਟੀ ਜਿਹੜੀ ਆ, ਲੋਕ ਦਿਖਾਵੇ ਵਾਸਤੇ ਸੜਕਾਂ ਤੇ ਪੰਜਾਬ ਦੇ ਵਿੱਚ ਆਣ ਕੇ ਧਰਨੇ ਲਾਏ ਕੱਲ ਸਾਰੇ ਪੰਜਾਬ 'ਚ। ਕੀ ਪੰਜਾਬ ਦਾ ਹੁਣ ਵਪਾਰ ਖਰਾਬ ਨਹੀਂ ਹੋਵੇਗਾ? ਤੁਸੀਂ ਕਿਸਾਨਾਂ ਤੇ ਅੰਦਾ- ਇਹ ਇਲਜ਼ਾਮ ਲਾਇਆ ਸੀਗਾ ਕਿ ਕਿਸਾਨ ਜਿਹੜੇ ਨੇ ਉਹ ਵਪਾਰ ਖਰਾਬ ਕਰ ਰਹੇ ਨੇ ਪੰਜਾਬ ਦਾ। ਜਦੋਂ ਇਹ ਧਰਨੇ ਲਾਉਂਦੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਉਦੋਂ ਪੰਜਾਬ ਦਾ ਵਪਾਰ ਖਰਾਬ ਹੁੰਦਾ। ਧੱਕਾ ਤਾਂ ਸਾਡੇ ਨਾਲ ਕਰ ਰਹੀ ਕੇਂਦਰ ਸਰਕਾਰ, ਬੀਜੇਪੀ ਦੀ ਗਵਰਨਮੈਂਟ ਆਫ ਇੰਡੀਆ। ਜੇ ਤੇਰੇ 'ਚ ਹਿੰਮਤ ਹੈਗੀ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿਓ, ਨਾਲ ਲੈ ਕੇ ਜਾ ਆਪਣੇ ਐਮਐਲਏ ਸਾਰੇ ਬਾਨਵੇਂ ਦੇ ਬਾਨਵੇਂ। ਕਿ ਹੁਣ ਭਗਵੰਤ ਮਾਨ ਕੱਲ ਡੈਮ ਤੇ ਫਿਰਦਾ ਸੀਗਾ, ਭਾਖੜਾ ਡੈਮ। ਸਿਰਫ ਮੇਰੇ ਵੀਰੋ ਲੋਕ ਦਿਖਾਵਾ ਵਾ। ਸਭ ਤੋਂ ਇੰਪੋਰਟੈਂਟ ਮਸਲਾ ਹੈ ਪੰਜਾਬ ਦੇ ਦਰਿਆਈ ਪਾਣੀ। ਤੁਸੀਂ ਸਾਰੇ ਜਾਣਦੇ ਹੋ ਕਿ ਆ ਆਪਣੀ ਨਾ ਲਾਈਫ ਲਾਈਨ ਹੁੰਦੀ ਹੈ, ਜਿੱਦਾਂ ਆਪਣੀ ਜ਼ਿੰਦਗੀ ਦੀ ਤਕਦੀਰ ਹੈ ਨਾ, ਇਵਾਂ ਐਵੇਂ ਸਾਡੇ ਦਰਿਆਵਾਂ ਦੇ ਪਾਣੀ ਸਾਡੀ ਜ਼ਿੰਦਗੀ ਦੀ ਤਕਦੀਰ ਆ। ਔਰ ਆਪਾਂ ਦੇਖਿਆ ਕਿ ਪੰਜਾਬ ਬਹੁਤ ਖਮਿਆਜ਼ਾ ਭੁਗਤ ਰਿਹਾ ਵਾ। ਸਾਡੇ ਜਿਹੜੇ according to international riparian laws ਜੋ ਸਾਡੇ ਪਾਣੀ ਸੀ ਦਰਿਆਵਾਂ ਦੇ, ਜਿਹੜੇ ਹਿਮਾਚਲ ਪ੍ਰਦੇਸ਼ ਤੋਂ ਉੱਤੋਂ ਪਹਾੜਾਂ ਚੋਂ ਵਗ ਕੇ ਦਰਿਆ ਸਾਡੇ ਸੂਬੇ ਨੂੰ ਟੱਚ ਕਰਕੇ ਤੇ ਮੁੜ ਕੇ ਪਾਕਿਸਤਾਨ 'ਚ ਨਿਕਲ ਜਾਂਦੇ ਨੇ, ਉਹ ਸਾਡਾ ਅਧਿਕਾਰ ਸੀਗਾ। ਲੇਕਿਨ ਪਹਿਲਾਂ ਸਾਡੇ ਅਧਿਕਾਰ ਖੋਏ ਗਏ, ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਸਾਡਾ ਪਾਣੀ ਦਰਿਆਵਾਂ ਦਾ ਖੋਹ ਕੇ ਦਿੱਤਾ ਗਿਆ। ਲੇਕਿਨ ਲੇਟੈਸਟ ਹਮਲਾ ਜਿਹੜਾ ਵਾ ਉਹ B B M B ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਕਿ ਪੰਜਾਬ ਦਾ ਸੀਗਾ, ਜਿਹੜਾ ਡੈਮ ਸਾਡੇ ਪੰਜਾਬ ਦੇ ਉਸ ਵਕਤ ਦੇ ਲੋਕਾਂ ਨੇ ਔਰ ਪੰਜਾਬ ਦੀ ਅਹ, ਦੀ ਸਰਕਾਰ ਨੇ ਬਣਾਇਆ, ਉਹਨੂੰ ਪਹਿਲਾਂ ਤਾਂ ਕੰਟਰੋਲ ਸਾਡੇ ਤੋਂ ਬਾਹਰ ਕੱਢ ਦਿੱਤਾ ਬੀਬੀਐਮਬੀ ਦਾ, ਪੰਜਾਬ ਤੋਂ ਬਾਹਰ ਰੱਖ ਕੇ, ਅਹ, ਹੁਸ਼ਿਆਰੀ ਕਰਕੇ। ਤੇ ਹੁਣ ਉਸੇ ਬੀਬੀਐਮਬੀ ਤੋਂ ਇੱਕਦਮ ਯੂਨੀਲੈਟਰਲੀ, ਇੱਕ ਤਰਫਾ ਹੁਕਮ ਜਾਰੀ ਕਰਾਤਾ ਬੀਜੇਪੀ ਦੀ ਸਰਕਾਰ ਨੇ ਕਿ ਹਰਿਆਣੇ ਨੂੰ ਪਚਾਸੀ ਸੌ ਕਿਊਸਿਕ ਪਾਣੀ ਦਿੱਤਾ ਜਾਵੇ, ਤੁਰੰਤ ਰਿਲੀਜ਼ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਜਿਹੜਾ ਕਿ ਬਿਲਕੁਲ ਅਨਕਨਸਟੀਟਿਊਸ਼ਨਲ ਹੈ, ਜਿਹੜਾ ਕਿ ਬਿਲਕੁਲ ਇਲੈਜਿਟੀਮੇਟ ਹੈ। ਔਰ ਇਸ ਮਸਲੇ ਤੇ ਅਸੀਂ ਸਖਤ ਪੰਜਾਬ ਦੇ ਲੋਕ ਇਹਦਾ ਵਿਰੋਧ ਕਰਦੇ ਹਾਂ। ਔਰ ਮੈਂ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਹੁਣ ਭਗਵੰਤ ਮਾਨ ਕੱਲ ਡੈਮ ਤੇ ਫਿਰਦਾ ਸੀਗਾ, ਭਾਖੜਾ ਡੈਮ। ਸਿਰਫ ਮੇਰੇ ਵੀਰੋ ਲੋਕ ਦਿਖਾਵਾ ਵਾ, ਕਿਉਂਕਿ ਇਹਦਾ ਜੜ ਕਿੱਥੇ ਜਾਂਦੀ ਆ? ਜੜ ਇਸ ਦੀ ਜਾਂਦੀ ਆ ਜਿਹੜਾ ਕੇਂਦਰ ਸਰਕਾਰ ਨੇ, ਬੀਜੇਪੀ ਨੇ ਦੋ ਹਜ਼ਾਰ ਇੱਕੀ ਵਿੱਚ ਡੈਮ ਸੇਫਟੀ ਐਕਟ ਬਣਾਇਆ, ਦੋ ਹਜ਼ਾਰ ਇੱਕੀ। ਅਸੀਂ ਬੜਾ ਸ਼ੋਰ ਮਚਾਇਆ ਉਦੋਂ ਵੀ ਕਿ ਇਹ ਡੈਮ ਸੇਫਟੀ ਐਕਟ ਜਿਹੜਾ ਬਣ ਰਿਹਾ ਵਾ, ਇਹਦੇ ਨਾਲ ਜਿੰਨੇ ਡੈਮਸ ਦਾ ਕੰਟਰੋਲ ਆ ਉਹ ਗਵਰਨਮੈਂਟ ਆਫ ਇੰਡੀਆ ਤੁਹਾਡੇ ਕੋਲ ਲੈ ਜਾਏਗੀ ਔਰ ਮਹਿਜ਼ ਨੋਟੀਫਿਕੇਸ਼ਨ ਦੇ ਨਾਲ ਸਟੇਟਾਂ ਦੀਆਂ, ਰਾਜਾਂ ਦੀਆਂ ਅਧਿਕਾਰ ਨੂੰ ਜਿਹੜਾ ਉਹ ਜਦੋਂ ਮਰਜ਼ੀ ਕੁਚਲ ਕੇ ਰੱਖ ਦੇਣਗੇ। ਉਹੀ ਗੱਲ ਹੋਈ ਹੁਣ ਕਿ ਉਹਨਾਂ ਨੇ ਬਿਨਾਂ ਪੁੱਛੇ ਸਾਡੇ ਪੰਜਾਬ ਦਾ ਜਿਹੜਾ ਇੱਕ ਇੰਪੋਰਟੈਂਟ ਆਫਸਰ ਸੀਗਾ, ਜਿਹੜਾ ਪੋਸਟਡ ਸੀਗਾ ਐਜ਼ ਚੀਫ ਇੰਜੀਨੀਅਰ ਉੱਥੇ ਬੀਬੀਐਮਬੀ ਚ, ਉਹਦੀ ਆਪਣੀ ਮਰਜ਼ੀ ਨਾਲ ਟ੍ਰਾਂਸਫਰ ਕਰਤੀ ਤੇ ਹਰਿਆਣੇ ਦੇ ਇੱਕ ਸੰਜੀਵ ਕੁਮਾਰ ਨੂੰ ਲਿਆ ਕੇ ਉਹਦੀ ਜਗ੍ਹਾ ਤੇ ਲਾ ਕੇ ਤੇ ਉਹਦੇ ਕੋਲ ਹੁਕਮ ਜਾਰੀ ਕਰਾ ਲਿਆ ਕਿ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ ਜਾਵੇ। ਇਹਦਾ ਤਾਂ ਨੁਕਸਾਨ ਹੋ ਰਿਹਾ ਕਿਉਂਕਿ ਅਸੀਂ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਦਾ ਪ੍ਰੋਪਰਲੀ ਸਟੇਟਾਂ ਵਿੱਚੋਂ ਉੱਠ ਕੇ ਜਾਂ ਪੰਜਾਬ ਦੇ ਵਿੱਚੋਂ ਉੱਠ ਕੇ ਅਸੀਂ ਵਿਰੋਧ ਨਹੀਂ ਕਰ ਸਕੇ। ਔਰ ਹੁਣ ਕੀ ਕਰ ਰਹੇ ਆ ਝਾੜੂ ਪਾਰਟੀ ਜਿਹੜੀ ਆ, ਲੋਕ ਦਿਖਾਵੇ ਵਾਸਤੇ ਸੜਕਾਂ ਤੇ ਪੰਜਾਬ ਦੇ ਵਿੱਚ ਆਣ ਕੇ ਧਰਨੇ ਲਾਏ ਕੱਲ ਸਾਰੇ ਪੰਜਾਬ 'ਚ। ਕੀ ਪੰਜਾਬ ਦਾ ਹੁਣ ਵਪਾਰ ਖਰਾਬ ਨਹੀਂ ਹੋਵੇਗਾ?
ਆਪੇ ਹੀ ਸੜਕਾਂ ਰੋਕ ਦਿੱਤੀਆਂ। ਤੁਸੀਂ ਕਿਸਾਨਾਂ ਦੇ ਅੰਦਰ ਇਹ ਇਲਜ਼ਾਮ ਲਾਇਆ ਸੀਗਾ ਕਿ ਕਿਸਾਨ ਜਿਹੜੇ ਨੇ ਉਹ ਵਪਾਰ ਖਰਾਬ ਕਰ ਰਹੇ ਨੇ ਪੰਜਾਬ ਦਾ। ਜਦੋਂ ਇਹ ਧਰਨੇ ਲਾਉਂਦੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਉਦੋਂ ਪੰਜਾਬ ਦਾ ਵਪਾਰ ਖਰਾਬ ਹੁੰਦਾ। ਤੇ ਕੱਲ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਬੜੇ ਚਿੰਤਿਤ ਹੈ ਪਾਣੀ ਦੇ ਮੁੱਦੇ ਤੇ, ਸਾਰੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਜਾ ਕੇ ਝਾੜੂ ਪਾਰਟੀ ਦੇ ਜਿਹੜੇ ਫਰਜ਼ੀ ਇਨਕਲਾਬੀ ਉੱਥੇ ਬੈਠੇ ਰਹੇ ਨੇ। ਕੀ ਹੁਣ ਭਗਵੰਤ ਮਾਨ ਇਹਦੇ ਨਾਲ ਪੰਜਾਬ ਦਾ ਵਪਾਰ ਨਹੀਂ ਖਰਾਬ ਹੋਊਗਾ? ਔਰ ਪੰਜਾਬ ਦੀਆਂ ਸੜਕਾਂ ਤੇ ਧਰਨਾ ਦੇਣ ਦਾ ਕੀ ਤੁਕ ਹੈ? ਧੱਕਾ ਤਾਂ ਸਾਡੇ ਨਾਲ ਕਰ ਰਹੀ ਕੇਂਦਰ ਸਰਕਾਰ, ਬੀਜੇਪੀ ਦੀ ਗਵਰਨਮੈਂਟ ਆਫ ਇੰਡੀਆ। ਜੇ ਤੇਰੇ 'ਚ ਹਿੰਮਤ ਹੈਗੀ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿਓ, ਨਾਲ ਲੈ ਕੇ ਜਾ ਆਪਣੇ ਐਮਐਲਏ ਸਾਰੇ ਬਾਨਵੇਂ ਦੇ ਬਾਨਵੇਂ। ਇਸ ਲਈ ਮੇਰੇ ਵੀਰੋ, ਇਹ ਪਖੰਡ ਦੀ ਪੋਲਿਟਿਕਸ ਚੱਲ ਰਹੀ ਆ, ਇਸ਼ਤਿਹਾਰਬਾਜ਼ੀ ਦੀ ਪੋਲਿਟਿਕਸ ਚੱਲ ਰਹੀ ਆ ਔਰ ਲੋਕਾਂ ਨੂੰ ਸਿਰਫ ਝਾਂਸਾ ਦਿੱਤਾ ਜਾ ਰਿਹਾ ਵਾ, ਜਦ ਕਿ ਲੋਕਾਂ ਨੂੰ ਅਸਲੀਅਤ ਸਾਰੀ ਪਤਾ। ਮੈਂ ਤਾਂ ਇੱਥੇ ਹੀ ਕਹੂੰਗਾ ਕਿ ਪੰਜਾਬ ਦੇ ਪਾਣੀ ਬਹੁਤ ਜ਼ਿਆਦਾ ਸਾਡੇ ਭਵਿੱਖ ਨਾਲ, ਖੇਤੀ ਨਾਲ ਕਨੈਕਟਡ ਨੇ। ਅਸੀਂ ਆਪਣੇ ਦਰਿਆਵੀ ਪਾਣੀਆਂ ਨੂੰ ਗਵਾ ਕੇ ਚੌਦਾਂ ਲੱਖ ਟਿਊਬਵੈੱਲ ਨਾਲ ਪਾਣੀ ਥੱਲਿਓਂ ਕੱਢ ਰਹੇ ਹਾਂ। ਸਾਡਾ ਪਾਣੀ ਜ਼ਮੀਨ ਹੇਠਲਾ ਬਹੁਤ ਤੇਜ਼ੀ ਨਾਲ ਨੀਚੇ ਜਾ ਰਿਹਾ ਵਾ। ਇਸ ਕਰਕੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਅਸੀਂ ਉਦੋਂ ਸੈਸ਼ਨ ਬੁਲਾਇਆ ਇਹਨਾਂ ਨੇ ਮੰਡੇ ਨੂੰ, ਉਹਦੇ ਤੇ ਅਗਰ ਬੋਲਣ ਦੇਣਗੇ ਤਾਂ ਆਹ ਡੈਮ ਸੇਫਟੀ ਐਕਟ ਦਾ ਮੁੱਦਾ ਉਠਾ ਕੇ ਮੈਂ ਦੱਸਣਾ ਚਾਹੂੰਗਾ ਕਿ ਤੁਸੀਂ ਪਹਿਲਾਂ ਜਦੋਂ ਸੁੱਤੇ ਰਹੇ ਤਿੰਨ ਸਾਲ, ਚਾਰ ਸਾਲ, ਤੇ ਜਦੋਂ ਹੁਣ ਬਿਲਕੁਲ ਤੁਹਾਡੇ ਉੱਤੇ ਮੁਸੀਬਤ ਆ ਗਈ ਚੜ੍ਹ ਕੇ, ਤੇ ਹੁਣ ਤੁਸੀਂ ਕੀ ਕਹਿੰਦੇ ਹੁੰਦੇ ਕਿ ਮਗਰਮੱਛ ਦੇ ਹੰਝੂ ਵਹਾ ਰਹੇ ਹੋ। ਕਦੀ ਡੈਮ ਤੇ ਚੜ੍ਹ ਜਾਂਦੇ ਹੋ ਉੱਥੇ ਜਾ ਕੇ, ਕਦੀ ਸੜਕਾਂ ਤੇ ਜਾ ਕੇ ਬਹਿ ਜਾਂਦੇ। ਇਹ ਸਾਰਾ ਪਖੰਡਵਾਦ ਬੰਦ ਕੀਤਾ ਜਾਣਾ ਚਾਹੀਦਾ ਔਰ ਪੰਜਾਬ ਦੇ ਹਕੂਕ ਦੀ ਰਾਖੀ ਕਰਨ ਵਾਸਤੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਨਾਲ ਲੈ ਕੇ, ਅਗਰ ਹਿੰਮਤ ਹੈ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਤੇ ਜਾ ਕੇ ਪਾਰਲੀਮੈਂਟ ਦੇ ਬਾਹਰ ਜਾ ਕੇ ਧਰਨਾ ਮਾਰ ਕੇ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਸਾਰੀ ਕਿਸਾਨ ਹੀ ਖੜੇ ਨੇ ਮੇਰੇ ਨਾਲ ਜਿੰਨੇ ਹੈਗੇ ਨੇ, ਕਿ ਅਸੀਂ ਆਪਣੇ ਪੰਜਾਬ ਦੇ ਸੂਬੇ ਦੇ ਦਰਿਆਈ ਪਾਣੀਆਂ ਦੇ ਨਾਲ ਇੱਕ ਨਵੇਂ ਪੈਸੇ ਦਾ ਕੰਪਰੋਮਾਈਜ਼ ਨਹੀਂ ਕਰ ਸਕਦੇ। ਅਗਰ ਕੋਈ ਵੀ ਸਰਕਾਰ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਗਲਤ ਨਿਰਣੇ ਲਵੇਗੀ ਜਾਂ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੇਗੀ, ਤਾਂ ਪੰਜਾਬ ਦੇ ਬਹਾਦਰ ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਆਪਾਂ ਤਗੜੇ ਹੋ ਕੇ ਇਹਦੇ ਖਿਲਾਫ ਲੜਨਾ ਵਾ। ਆਪਾਂ ਪਹਿਲਾਂ ਵੀ ਪਾਣੀ ਐਸਵਾਈਐਲ ਦੇ ਰਾਹੀਂ ਬਾਹਰ ਨਹੀਂ ਜਾਣ ਦਿੱਤਾ। ਦੋ ਹਜ਼ਾਰ ਚਾਰ ਦੇ ਵਿੱਚ ਉਸ ਵਕਤ ਕੈਪਟਨ ਅਮਰਿੰਦਰ ਸਿੰਘ ਨੇ Termination of Waters Agreement Act, ਜੋ ਵੀ ਪਹਿਲਾਂ ਸੰਧੀਆਂ ਹੋਈਆਂ ਸੀ, ਉਹਨੇ ਟਰਮੀਨੇਸ਼ਨ ਆਫ ਵਾਟਰਸ ਐਗਰੀਮੈਂਟ ਦੋ ਹਜ਼ਾਰ ਚਾਰ ਪਾਸ ਕਰਕੇ ਸਮਝ ਲਓ ਕਿ ਵੀਹ ਸਾਲ ਜਿਹੜਾ ਸੀਗਾ ਉਹ ਸਾਡਾ ਪਾਣੀ ਬਚਾ, ਦਰਿਆਈ ਪਾਣੀ ਜਿਹੜਾ ਉਹਦੀ ਹਿਫਾਜ਼ਤ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹੀ ਕਰਾਂਗੇ ਔਰ ਮੈਂ ਕੋਸ਼ਿਸ਼ ਕਰਾਂਗੇ ਇਹਨੂੰ ਰਿਸਰਚ ਕਰਕੇ ਕਿ ਕੀ ਇਦਾਂ ਦੀ ਕੋਈ ਪ੍ਰਪੋਜ਼ਲ ਹੈਗੀ ਜਿਹਦੇ ਨਾਲ ਅਸੀਂ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਨੂੰ ਰਿਸਿੰਡ ਕੀਤਾ ਜਾਵੇ, ਪੰਜਾਬ ਦੀ ਵਿਧਾਨ ਸਭਾ ਵਿੱਚੋਂ ਉਹਨੂੰ ਇੱਕ ਮਤਾ ਪਾਸ ਕਰਕੇ, ਰਿਜੈਕਟ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜਿਆ ਜਾਵੇ। ਇਹ ਸਾਰੀਆਂ ਗੱਲਾਂ ਤੇ ਅਸੀਂ ਬਾਅਦ ਵਿੱਚ ਵਿਚਾਰ ਕਰਾਂਗੇ। ਇੱਕ ਵਾਰ ਫਿਰ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਸੁਖਦੇਵ ਸਿੰਘ ਔਰ ਖਾਸ ਤੌਰ ਤੇ ਕੁਲਵੰਤ ਸਿੰਘ ਜੀ ਅਤੇ ਸਾਰੇ ਸਾਥੀਆਂ ਦਾ, ਸਾਰੀ ਪੰਚਾਇਤ ਦਾ, ਸਾਰੇ ਮੈਂਬਰਸ ਦਾ, ਕਿ ਤੁਸੀਂ ਅੱਜ ਸਾਡੇ ਨਾਲ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ। ਬੜਾ ਦਬਾਅ ਜਿਹਾ ਪਾਇਆ ਗਿਆ ਇਹਨਾਂ ਤੇ, ਡਰਾਇਆ ਧਮਕਾਇਆ ਗਿਆ, ਪਰ ਇਹ ਬੜੇ ਹੌਸਲੇ ਵਾਲੇ ਤੇ ਦਲੇਰ ਬੰਦੇ ਨੇ। ਮੈਂ ਭਦਾਸ ਵਾਲਿਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।